ਦਰਸ਼ਕ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆ ਤੁਹਾਨੂੰ ਗਲੀਆਂ ਪੱਟੀਆਂ ਹੋਈਆਂ ਦਿਖਾ ਰਿਹਾ ਬਾਘੇ ਪੁਰਾਣੇ, ਜਿੱਥੇ 2 ਨੰਬਰ ਵਾਰਡ ਦੇ ਜਿਹੜੇ ਐਮਸੀ ਸਰਦਾਰ ਰਣਜੀਤ ਸਿੰਘ ਟੀਟੂ, ਉਹਨਾਂ ਵੱਲੋਂ ਜਿਹੜੀਆਂ ਪਹਿਲਾਂ ਗਲੀਆਂ ਬਣੀਆਂ ਹੋਈਆਂ ਸੀਗੀਆਂ, ਜਿਹੜੀਆਂ ਖਰਾਬ ਹੋ ਚੁੱਕੀਆਂ ਸੀਗੀਆਂ, ਉਹਨਾਂ ਨੂੰ ਦੁਬਾਰਾ ਪੱਟ ਕੇ ਨਵੇਂ ਸਿਰੇ ਤੋਂ ਬਣਾਇਆ ਜਾ ਰਿਹਾ। ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ ਕੰਮ ਚੱਲ ਰਿਹਾ ਹੈਗਾ ਤੇ ਜਿਸ ਦਾ ਅੱਜ ਵਿਸ਼ੇਸ਼ ਤੌਰ ਤੇ ਐਮਐਲਏ ਸਰਦਾਰ ਅੰਮ੍ਰਿਤਪਾਲ ਸਿੰਘ ਸੁਖਾਨੰਦ ਵੱਲੋਂ ਨੀਂਹ ਪੱਥਰ ਵੀ ਰੱਖਿਆ ਗਿਆ ਤੇ ਕੰਮ ਇਸ ਤੋਂ ਪਹਿਲਾਂ ਸਟਾਰਟ ਹੋ ਗਿਆ। ਤੁਸੀਂ ਆਹ ਗਲੀ ਦੇਖ ਰਹੇ ਹੋ, ਇਹ ਗਲੀ ਵੀ ਪੱਟ ਕੇ ਦੁਬਾਰਾ ਨਵੀਂ ਬਣਾਈ ਜਾਣੀ ਹੈਗੀ ਆ ਤੇ ਇਹ ਸਰਕਾਰ ਨੇ ਨਗਰ ਕੌਂਸਲ ਵੱਲੋਂ ਇਹ ਜਿਹੜਾ ਕੰਮ ਹੈ ਜਿਹੜਾ ਬਹੁਤ ਜਲਦ ਇੱਥੇ ਵੀ ਸ਼ੁਰੂ ਕਰ ਦਿੱਤਾ ਜਾਊਗਾ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿੱਥੇ ਇਸ ਗਲੀ ਦੇ ਵਸਨੀਕ ਹੈਗੇ ਲੋਕ ਸਾਰੇ ਇੱਥੇ ਪਹੁੰਚੇ ਹੋਏ ਆ ਤੇ ਐਮਐਲਏ ਸਾਹਿਬ ਵੱਲੋਂ ਉਹਨਾਂ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ ਤੇ ਤੁਹਾਨੂੰ ਅੱਗੇ ਜੋ ਐਮਐਲਏ ਸਾਹਿਬ ਨਾਲ ਗੱਲਬਾਤ ਹੋਈ ਉਹ ਵੀ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੇ ਕੀ ਆਖਿਆ ਤੇ ਕਿੰਨਾ ਵੱਡਾ ਇਹ ਜਿਹੜਾ ਪ੍ਰੋਜੈਕਟ ਹੈਗਾ ਜਿਹੜਾ ਕੀਤਾ ਜਾ ਰਿਹਾ ਹੈਗਾ। ਤੇ ਸੁਣਨ ਵਿੱਚ ਆਇਆ 7 ਗਲੀਆਂ ਜਿਹੜੀਆਂ ਦੁਬਾਰਾ ਪੱਟ ਕੇ ਨਵੀਆਂ ਬਣਾਈਆਂ ਜਾਣੀਆਂ ਤੇ ਨੀਂਹ ਪੱਥਰ ਤੋਂ ਉਹਨਾਂ ਵੱਲੋਂ ਕੱਪੜਾ ਹਟਾ ਦਿੱਤਾ ਗਿਆ ਹੈਗਾ ਤੇ ਕੰਮ ਪਹਿਲਾਂ ਹੀ ਸਟਾਰਟ ਹੈ, ਪਰ ਨੀਂਹ ਪੱਥਰ ਦਾ ਜਿਹੜਾ ਅੱਜ ਜਿਹੜਾ ਰੱਖਿਆ ਗਿਆ ਹੈਗਾ ਉਹਦੀ ਰਸਮ ਹੈ ਜਿਹੜੀ ਅਦਾ ਕੀਤੀ ਗਈ ਹੈ। ਤੇ ਇਸ ਖੁਸ਼ੀ ਦੇ ਵਿੱਚ ਜਿੱਥੇ ਰਣਜੀਤ ਸਿੰਘ ਟੀਟੂ ਦਾ ਮੂੰਹ ਵੀ ਮਿੱਠਾ ਕਰਾਇਆ ਜਾ ਰਿਹਾ ਤੇ ਐਮਐਲਏ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ ਇਹ ਪ੍ਰੋਜੈਕਟ ਕਿੰਨੇ ਪੈਸਿਆਂ ਦਾ ਹੈਗਾ, ਇਹ ਜਿਹੜੀਆਂ 7 ਗਲੀਆਂ ਦੁਬਾਰਾ ਜਿਹੜੀਆਂ ਪੱਟ ਕੇ ਨਵੀਆਂ ਬਣਾਈਆਂ ਜਾ ਰਹੀਆਂ ਹੈਗੀਆਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ, ਪੁੱਛਦੇ ਹਾਂ ਐਮਐਲਏ ਸਾਹਿਬ ਦਾ ਕੀ ਕਹਿਣਾ ਹੈਗਾ ਤੇ ਇਹ ਗਲੀਆਂ ਤੇ ਕਿੰਨੇ ਪੈਸਿਆਂ ਦੀ ਲਾਗਤ ਨਾਲ ਬਣਨ ਜਾ ਰਹੀਆਂ।
ਅੱਜ ਅਸੀਂ ਬਾਘਾਪੁਰਾਣਾ ਵਾਰਡ ਨੰਬਰ 2, ਜਿਹੜੇ ਸਾਡੇ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਨੇ ਬਾਈ ਰਣਜੀਤ ਬਰਾੜ, ਉਹਨਾਂ ਦਾ ਆਪਣਾ ਵਾਰਡ ਆ ਇਹ, ਤੇ ਨਾਲ ਮੇਰੇ ਸਾਡੇ ਮਹਿਕਮੇ ਦੇ ਅਫਸਰ ਸਾਹਿਬਾਨ ਤੇ ਨਗਰ ਕੌਂਸਲ ਦੇ ਪ੍ਰਧਾਨ ਗੁਪਤਾ ਜੀ ਨੇ ਸਾਰੇ, ਬਾਕੀ ਸਾਡੀ ਸਾਰੀ ਟੀਮ, ਐਮਸੀ ਸਾਹਿਬ ਖੜੇ ਨੇ, ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਂਦਾ। ਅੱਜ ਅਸੀਂ ਲਗਭਗ 30,86,000 ਰੁਪਏ ਦਾ ਜਿਹੜਾ ਇਹ ਪੂਰਾ ਪ੍ਰੋਜੈਕਟ ਆ ਜਿਹਦਾ ਨੀਂਹ ਪੱਥਰ ਰੱਖਿਆ। ਇਹਦੇ ਵਿੱਚ ਇਸ ਵਾਰਡ ਦੀਆਂ ਲਗਭਗ ਸਾਰੀ ਦੀਆਂ ਸਾਰੀਆਂ 7 ਦੀਆਂ 7 ਗਲੀਆਂ ਨੇ ਜਿਹੜੀਆਂ ਉਹ ਕੰਪਲੀਟ ਹੋ ਜਾਣਗੀਆਂ। ਜਿੱਥੇ ਸਮੱਸਿਆ ਸੀ, ਜਿੱਥੇ ਕੋਈ ਪਾਣੀ ਖੜਦਾ ਸੀ, ਸਾਰਿਆਂ ਦਾ ਹੱਲ ਹੋ ਜਾਊਗਾ। ਤੇ ਜਿਵੇਂ ਕਿ ਮੈਂ ਪਹਿਲਾਂ ਤੁਹਾਨੂੰ ਦੱਸੀ ਜਾਂਦਾ ਸੀਗਾ ਵੀ ਹਮੇਸ਼ਾ ਦੀ ਤਰ੍ਹਾਂ ਜਿਹੜੇ ਸਾਡੇ ਟੈਂਡਰ ਨੇ ਇਹ ਕੋਈ ਵੱਧ ਪੈਸਿਆਂ 'ਚ ਨਹੀਂ ਲੱਗਦੇ, ਮਤਲਬ ਪਲੱਸ ਦੇ ਵਿੱਚ ਨਹੀਂ ਜਾਂਦੇਗੇ। ਸਾਡੇ ਸਾਰੇ ਦੇ ਸਾਰੇ ਟੈਂਡਰ ਮਾਈਨਸ 'ਚ ਜਾਂਦੇ ਨੇ, ਲੈਸ ਦੇ ਵਿੱਚ ਜਾਂਦੇ ਨੇ। ਤੁਸੀਂ ਜਿਸ ਦਿਨ ਤੁਸੀਂ ਸਾਰੇ ਪੱਤਰਕਾਰ ਭਰਾ ਮੇਰੇ, ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਕੋਈ ਆਮ ਗੱਲ ਨਹੀਂ, ਬਹੁਤ ਵੱਡੀ ਗੱਲ ਆ। ਤੇ ਤੁਸੀਂ ਜਿੱਦਣ ਵੀ ਕਿਤੇ ਤੁਸੀਂ ਕੋਈ ਆਪਣਾ ਪ੍ਰੋਗਰਾਮ ਕਰਦੇ ਹੁੰਦੇ ਆ ਤਾਂ ਤੁਸੀਂ ਇਸ ਗੱਲ ਦਾ ਵਿਸਥਾਰ ਦੇ ਵਿੱਚ ਜ਼ਿਕਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਜਿਹੜੇ ਹੁਣ ਤੱਕ ਦੇ ਸਾਡੇ ਜਿੰਨੇ ਵੀ ਟੈਂਡਰ ਨੇ ਉਹਨਾਂ ਦੀ ਰਿਪੋਰਟ ਜ਼ਰੂਰ ਲੈ ਲਿਓ ਨਗਰ ਕੌਂਸਲ ਤੋਂ। ਸਾਡਾ ਇਹ ਟੈਂਡਰ ਵੀ ਲਗਭਗ 16% ਮਾਈਨਸ ਦੇ ਵਿੱਚ ਲੱਗਿਆ ਏ। ਇਹਦਾ ਮਤਲਬ ਕੀ ਹੁੰਦਾ ਵੀ ਜਿੰਨਾ ਐਸਟੀਮੇਟ ਸਰਕਾਰ ਨੇ ਲਾਇਆ ਸੀਗਾ ਵੀ ਇਹ ਜਿੰਨੇ ਪੈਸਿਆਂ 'ਚ ਬਣੂਗਾ, ਤੇ ਜਿਹੜੇ ਟੈਂਡਰ ਹੋਇਆ ਇਹ ਉਦੋਂ 16% ਮਾਈਨਸ 'ਚ ਹੋਇਆ। ਮਤਲਬ ਅਸੀਂ ਘੱਟ ਪੈਸਿਆਂ ਦੇ ਵਿੱਚ ਇਹ ਕੰਮ ਪੂਰਾ ਕਰਾਂਗੇ। ਇਹ ਕਦੇ ਹੀ ਨਹੀਂ ਹੁੰਦਾ। ਹਮੇਸ਼ਾ ਸਰਕਾਰਾਂ ਦੇ ਵਿੱਚ ਇਹ ਹੁੰਦਾ ਸੀਗਾ ਵੀ ਜਿੰਨਾ ਐਸਟੀਮੇਟ ਬਜਟ ਬਣ ਗਿਆ, ਪੈਸੇ ਉਹਦੇ ਉੱਤੋਂ ਵੱਧਦੇ ਹੁੰਦੇ ਸੀਗੇ। ਫੋਰ ਐਗਜ਼ਾਮਪਲ, ਜੇ ਆਪਣਾ ਇਹ ਐਸਟੀਮੇਟ ਬਜਟ 40 ਲੱਖ ਦਾ ਸੀਗਾ ਇਹ ਸਾਰੇ ਕੰਮ ਦਾ, ਤਾਂ ਪਹਿਲਾਂ ਇਹ ਕੰਮ 40 ਤੋਂ 45 ਲੱਖ ਚ ਹੁੰਦਾ ਸੀ, 5% 10% ਵੱਧ ਜਾਂਦਾ ਸੀਗਾ। ਤੇ ਸਾਡਾ ਇਹ ਕੰਮ 40 ਲੱਖ ਵਾਲਾ ਸਾਡਾ ਅਸੀਂ 32 ਲੱਖ 35 ਲੱਖ ਚ ਕਰਦੇ ਆ। ਤਾਂ ਇਹ ਸਾਡਾ ਜਿਹੜਾ ਕੰਮ ਹੈ, ਇਹ 30 ਲੱਖ 86 ਹਜ਼ਾਰ ਦਾ ਕੰਮ ਆ। ਤਾਂ ਇਹਦੇ ਨਾਲ 2 ਨੰਬਰ ਵਾਰਡ ਤੇ ਆਸੇ-ਪਾਸੇ ਦੀ ਬਾਉਂਡਰੀ 7 ਜਿਹੜੀਆਂ ਗਲੀਆਂ ਨੇ, ਉਹ ਸਾਰੀਆਂ ਬਹੁਤ ਵਧੀਆ ਬਣ ਜਾਣਗੀਆਂ। ਇਸੇ ਤਰ੍ਹਾਂ ਅਸੀਂ ਇੱਕ ਇੱਕ ਕਰਕੇ, ਪਿਛਲੇ ਦਿਨੀ ਸਾਡੇ ਐਮਸੀ ਸਾਹਿਬ ਖੜੇ ਨੇ ਪਿਰਥੀ ਜੀ, ਉਹਨਾਂ ਦਾ ਏਰੀਆ ਸੀਗਾ 13 14 12 13 14 15 ਨੰਬਰ ਵਾਰਡ, ਜਿੱਥੇ ਕਿਸੇ ਨੇ ਦੇਖਿਆ ਹੀ ਨਹੀਂ ਸੀ ਕੁਛ, ਉੱਥੇ ਅਸੀਂ ਕਈ ਲੱਖਾਂ ਦਾ ਪ੍ਰੋਜੈਕਟ ਕੀਤਾ ਏ। ਇਸੇ ਤਰ੍ਹਾਂ ਅਸੀਂ ਸਾਰੇ ਸ਼ਹਿਰ ਦੇ ਵਿੱਚ ਇਹ ਸਾਰਾ ਕੁਝ ਕਰਦੇ ਰਵਾਂਗੇ।
ਐਮਐਲਏ ਸਾਹਿਬ, ਜਿਵੇਂ ਤੁਸੀਂ ਟੈਂਡਰਾਂ ਦੀ ਗੱਲ ਵੀ ਕੀਤੀ ਹੈਗੀ ਹੈ, ਆਮ ਜਿਹੜੀਆਂ ਵੱਡੀਆਂ ਰੋਡ ਜਾਂ ਸੜਕਾਂ ਬਣਦੀਆਂ ਹੈਗੀਆਂ, ਉਹਨਾਂ ਦਾ ਮੇਨਟੇਨੈਂਸ ਲਈ ਬਕਾਇਦਾ ਟੈਂਡਰ 'ਚ ਲਿਖਿਆ ਜਾਂਦਾ ਵੀ ਇੰਨੇ ਸਾਲ ਦੇ ਵਿੱਚ ਇਹ ਇਸ ਇਸ ਟਾਈਮ ਮੇਨਟੇਨੈਂਸ ਕਰੂਗਾ। ਜਿਵੇਂ ਇਹ ਗਲੀਆਂ ਬਣਦੀਆਂ, ਇਹਨਾਂ ਦੇ ਪ੍ਰੋਜੈਕਟ ਵੀ ਬਹੁਤ ਵੱਡੇ ਹੈਗੇ ਆ, ਕੋਈ ਮੇਨਟੇਨੈਂਸ ਨਾਲ ਸੰਬੰਧਿਤ ਚੀਜ਼ਾਂ ਹੈਗੀਆਂ?
ਜਿੰਨੇ ਵੀ ਟੈਂਡਰ ਨੇ ਸਾਡੇ, ਮੈਂ ਤੁਹਾਨੂੰ ਇੱਕ ਹੋਰ ਬੜੀ ਤੁਸੀਂ ਵਧੀਆ ਗੱਲ ਕਹਿਤੀ, ਜੇ ਕੋਈ ਸੜਕਾਂ ਬਣਦੀਆਂ ਸੀਗੀਆਂ ਜਾਂ ਕੋਈ ਗਲੀਆਂ ਬਣਦੀਆਂ ਸੀਗੀਆਂ, ਪਹਿਲਾਂ ਕੀ ਹੁੰਦਾ ਸੀਗਾ, ਇਹ ਉਹ ਬਰੀਕੀ ਗੱਲਾਂ ਨੇ ਜਿਹੜੀਆਂ ਤੁਸੀਂ ਸਮਝ ਸਕਦੇ ਹੋ, ਪੱਤਰਕਾਰ ਭਰਾ ਸਮਝ ਸਕਦੇ ਨੇ, ਆਮ ਲੋਕਾਂ 'ਚ ਨਹੀਂ ਪਤਾ ਲੱਗਦੀਆਂ। ਅੱਗੇ ਬਹੁਤ ਸਾਰੀਆਂ ਸੜਕਾਂ ਇਹੋ ਜਿਹੀਆਂ ਸੀ ਜਿਹ 'ਚ ਸਰਕਾਰ ਕਹਿੰਦੀ ਸੀ ਵੀ ਸੜਕ ਬਣਾ ਦਿਓ, ਗਲੀ ਬਣਾ ਦਿਓ, ਪਰ ਜ਼ਿੰਮੇਵਾਰੀ ਕੋਈ ਨਹੀਂ। ਮਤਲਬ ਜੇ ਉਹ 2 ਮਹੀਨੇ ਬਾਅਦ ਵੀ ਟੁੱਟ ਗਈ ਤਾਂ ਤੁਸੀਂ ਠੇਕੇਦਾਰ ਨੂੰ ਕੁਝ ਨਹੀਂ ਕਹਿ ਸਕਦੇ। ਤਾਂ ਅਸੀਂ ਕੀ ਕੀਤਾ, ਆਉਣ ਸਾਰ ਅਸੀਂ ਬਹੁਤ ਸਾਰੀਆਂ ਸੜਕਾਂ ਦਾ ਜਿਹੜਾ ਰਿਪੇਅਰ ਟਾਈਮ ਆ ਉਹ 3 ਸਾਲ ਕਰਤਾ। ਹੁਣ ਅਸੀਂ ਸੜਕਾਂ ਦਾ ਲਗਭਗ ਪੰਜਾਬ ਦੀਆਂ 70% ਸੜਕਾਂ ਦਾ ਜਿਹੜਾ ਰਿਪੇਅਰ ਦਾ ਜਿਹੜਾ ਟਾਈਮ ਆ ਉਹ 3 ਸਾਲ ਤੋਂ ਵਧਾ ਕੇ 5 ਸਾਲ ਕਰਤਾ। ਤੇ ਅਸੀਂ ਇਹ ਗੱਲਾਂ ਠੇਕੇਦਾਰਾਂ ਨੂੰ ਸਾਰਿਆਂ ਨੂੰ ਪਹਿਲਾਂ ਕਹਿਤੀਆਂ ਨੇ ਵੀ ਜੀ ਜੇਕਰ ਤੁਸੀਂ ਜਿਹੜਾ ਇਹ ਕੰਮ ਕਰ ਰਹੇ ਹੋ, ਜੇਕਰ ਤੁਹਾਡੀ ਸੜਕ ਟੁੱਟਦੀ ਆ ਤਾਂ 5 ਸਾਲ ਜ਼ਿੰਮੇਵਾਰੀ ਤੁਹਾਡੀ ਹੋਊਗੀ। ਇਹ ਅਸੀਂ ਇਕੱਲੇ ਸੜਕਾਂ ਤੇ ਗਲੀਆਂ ਦੇ ਵਿੱਚ ਨਹੀਂ, ਹਰ ਇੱਕ ਸਰਕਾਰੀ ਜਿਹੜਾ ਕੰਮ ਆ ਉਹਦਾ ਜਿਹੜਾ ਟਾਈਮ ਸੀਗਾ ਉਹ ਅਸੀਂ ਡਬਲ ਕਰਤਾ। ਅੱਜ ਅਸੀਂ ਲਗਭਗ ਪੂਰੇ ਪੰਜਾਬ ਦੇ ਵਿੱਚ ਅਸੀਂ 3200 ਕਿਲੋਮੀਟਰ ਸੜਕਾਂ ਦਾ ਉਦਘਾਟਨ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, 3200 ਕਰੋੜ ਦੇ ਲਗਭਗ ਅਸੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਇੱਕ ਤਰਨਤਾਰਨ ਤੋਂ ਅੱਜ ਸਟਾਰਟ ਕੀਤਾ। ਅੱਜ ਦੇ ਦਿਨ, ਇਕੱਲੇ ਅੱਜ ਦੇ ਦਿਨ ਲਗਭਗ 3 ਤੋਂ 4 ਹਜ਼ਾਰ ਕਰੋੜ ਰੁਪਏ ਦੀਆਂ ਸੜਕਾਂ ਦੇ, ਗਲੀਆਂ ਦੇ ਉਦਘਾਟਨ ਕੀਤੇ ਜਾਣੇ ਆ, ਜਿਹੜੀਆਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਮਹੀਨੇ 2 ਮਹੀਨਿਆਂ ਦੇ ਵਿੱਚ ਤੁਹਾਨੂੰ ਸਾਰੇ ਪੰਜਾਬ ਦੇ ਵਿੱਚ ਸੜਕਾਂ ਦਾ, ਨਵੀਆਂ ਸੜਕਾਂ ਦਾ ਜਾਲ ਵਿਛਿਆ ਹੋਇਆ ਮਿਲੂਗਾ। ਅੱਜ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਐਮਐਲਏ ਉਦਘਾਟਨ ਕਰ ਰਹੇ ਨੇ ਤੇ ਮੁੱਖ ਮੰਤਰੀ ਸਾਹਿਬ ਤਰਨਤਾਰਨ ਤੋਂ ਪੂਰੇ ਪੰਜਾਬ ਦੀਆਂ ਸੜਕਾਂ ਦੇ ਨਵੀਨੀਕਰਨ ਦਾ ਜਿਹੜਾ ਨੀਂਹ ਪੱਥਰ ਤਰਨਤਾਰਨ ਤੋਂ ਇਸ ਟਾਈਮ ਰੱਖ ਰਹੇ ਨੇ।
ਐਮਐਲਏ ਸਾਹਿਬ, ਜਿਵੇਂ ਪਹਿਲਾਂ ਤੁਹਾਡੇ ਕੋਲ ਗੱਲ ਵੀ ਆਈ ਵੀ ਜਿਹੜੇ ਜਦੋਂ ਗਲੀ ਬਣ ਜਾਂਦੀ ਹੈ ਪ੍ਰੋਪਰ, ਜੋ ਸਰਕਾਰ ਆਪਦੇ ਨਕਸ਼ੇ ਮੁਤਾਬਕ ਬਣਾਉਂਦੀ ਹੈਗੀ, ਉਸ ਤੋਂ ਬਾਅਦ ਕਈ ਵਾਰ ਲੋਕ ਕੀ ਕਰਦੇ ਹੈਗੇ, ਆਪਣੇ ਹਿਸਾਬ ਦੇ ਨਾਲ, ਆਪਦੇ ਘਰ ਦੇ ਹਿਸਾਬ ਨਾਲ ਉਹਨੂੰ ਪੱਟ ਕੇ ਉੱਚੀ ਕਰ ਲੈਂਦੇ ਆ। ਉਹਨਾਂ ਲਈ ਕੋਈ ਵਿਸ਼ੇਸ਼ ਤੁਹਾਡੇ ਕੋਈ ਹੁਕਮ ਹੈ ਸਰਕਾਰ ਦੇ ਵੀ ਉਹਨਾਂ ਤੇ ਕੋਈ ਕਾਰਵਾਈ ਹੋ ਸਕਦੀ ਹੈ, ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ?
ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਜਰੀਏ ਹੀ ਬੇਨਤੀ ਕਰਦਾ ਕਿ ਜਦੋਂ ਵੀ ਗਲੀ ਦਾ ਕੰਮ ਸਟਾਰਟ ਹੋਵੇ ਕਿਸੇ ਦਾ, ਤਾਂ ਨਗਰ ਦੇ ਵਿੱਚ, ਸ਼ਹਿਰ ਦੇ ਵਿੱਚ, ਵਾਰਡ ਦੇ ਵਿੱਚ ਕੋਈ ਘਰ ਉੱਚਾ ਹੁੰਦਾ, ਕੋਈ ਘਰ ਨੀਵਾਂ ਹੁੰਦਾ। ਜਿਹਦਾ ਘਰ ਉੱਚਾ ਹੁੰਦਾ ਉਹਨੂੰ ਇਹ ਹੁੰਦਾ ਵੀ ਗਲੀ ਭਾਈ ਉੱਚੀ ਹੋ ਜੇ, ਜਿਹਦਾ ਘਰ ਨੀਵਾਂ ਹੁੰਦਾ ਉਹਨੂੰ ਇਹ ਹੁੰਦਾ ਵੀ ਗਲੀ ਨੀਵੀਂ ਬਣ ਜੇ ਤਾਂ ਕਿ ਮੇਰੇ ਘਰ ਦੇ ਪਾਣੀ ਦਾ ਨਿਕਾਸ ਨਿਕਲ ਜੇ। ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਦਾ ਘਰ ਦੇਖ ਕੇ ਉੱਚੀ ਨੀਵੀਂ ਨਾ ਗਲੀ ਕਰਾਓ। ਤੁਸੀਂ ਜਿਹੜਾ ਪੂਰਾ ਪ੍ਰੋਪਰ ਸ਼ਹਿਰ ਆ, ਸ਼ਹਿਰ ਦੀ ਨਿਮਾਣ ਕਿੱਧਰ ਨੂੰ ਆ, ਸ਼ਹਿਰ ਦੀ ਢਲਾਣ ਕਿੱਧਰ ਨੂੰ ਆ, ਜਾਂ ਜਿਹੜਾ ਪੂਰੇ ਦਾ ਪੂਰਾ ਸ਼ਹਿਰ ਦਾ ਜਿਹੜਾ ਬੇਸ ਆ ਉਹ ਕਿੱਥੇ ਆ। ਜਿਹੜੇ ਸਾਡੇ ਜੇਈ ਸਾਹਿਬ ਇਹ ਗਿਣਤੀਆਂ ਮਿੰਤੀਆਂ ਕਰਦੇ ਨੇ, ਅਸੀਂ ਬੜੀ ਸੋਚ ਸਮਝ ਕੇ ਗਿਣਤੀ ਮਿੰਤੀ ਕਰਦੇ ਆ ਤਾਂ ਕਿ ਇਹ ਨਾ ਹੋਵੇ ਕੋਈ ਇੱਕ ਗਲੀ ਉੱਚੀ ਹੋ ਜੇ ਤੇ ਨਾਲ ਦੀਆਂ 10 ਨੀਵੀਆਂ ਹੋ ਜਾਣ। ਤਾਂ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਦਾ ਘਰ ਦੇਖ ਕੇ ਨਹੀਂ, ਜਿਹੜਾ ਤੁਹਾਡਾ ਵੱਡਾ ਘਰ ਆ ਬਾਘਾ ਪੁਰਾਣਾ, ਜਿਹੜਾ ਸਾਰੇ ਵਾਸੀਆਂ ਦਾ ਘਰ ਆ, ਆਪਾਂ ਆਪਣੇ ਸ਼ਹਿਰ ਨੂੰ ਦੇਖ ਕੇ ਗਲੀਆਂ ਦੀ ਉਚਾਈ ਨੀਵੀਂ ਰੱਖਦੇ ਆ। ਤੇ ਅਸੀਂ ਕੋਸ਼ਿਸ਼ ਵੀ ਕਰਦੇ ਹੁੰਦੇ ਆ ਕਿ ਇਹ ਲੈਵਲ ਆ ਜਿਹੜਾ ਉਹ ਜ਼ਿਆਦਾ ਉੱਪਰ ਨਾ ਹੋਵੇ, ਇੱਕ ਬੈਲੈਂਸ ਬਣਿਆ ਰਵੇ। ਤਾਂ ਫਿਰ ਵੀ 2 ਤੋਂ 3 ਇੰਚ ਹਰ ਵਾਰ ਗਲੀਆਂ ਉੱਚੀਆਂ ਚੱਕੀਆਂ ਜਾਂਦੀਆਂ ਜਿੱਥੇ ਡਿਮਾਂਡ ਆਉਂਦੀ ਆ। ਜਿੱਥੇ ਸਾਨੂੰ ਇਹ ਡਿਮਾਂਡ ਹੁੰਦੀ ਆ ਵੀ ਗਲੀ ਉੱਚੀ ਨਹੀਂ ਚੱਕੀ ਜਾਣੀ ਚਾਹੀਦੀ, ਤਾਂ ਉੱਥੇ ਅਸੀਂ ਨਹੀਂ ਵੀ ਚੱਕਦੇ। ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਹੜੀਆਂ ਬਹੁਤ ਵੱਡੀਆਂ ਗਲੀਆਂ ਨੇ, ਜੇਕਰ ਉੱਥੇ ਸਾਈਡਾਂ ਤੇ ਨਾਲਾ ਬਣਿਆ ਹੋਇਆ, ਅਸੀਂ ਉਹ ਗਲੀਆਂ ਉੱਚੀਆਂ ਚੱਕ ਕੇ ਬਣਾ ਦਿੰਦੇ ਆ ਤੇ ਬਾਕੀ ਪਾਣੀ ਦਾ ਨਿਕਾਸ ਦੇ ਕੇ ਅਸੀਂ ਗਲੀਆਂ ਨੂੰ ਬਣਾਉਂਦੇ ਆ। ਤੇ ਜਿਹੜੇ ਆਪਣੇ ਲੈਵਲ ਤੇ ਕੋਈ ਗਲੀ ਉੱਚੀ ਕਰਦੇ ਨੇ, ਬਿਨਾਂ ਪਰਮਿਸ਼ਨ ਤੋਂ ਕਰਦੇ ਨੇ, ਤਾਂ ਜੇਕਰ ਤਾਂ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂਗਾ ਤਾਂ ਫਿਰ ਅਸੀਂ ਉਹਨਾਂ ਨੂੰ ਕਿਹਾ ਹੋਇਆ, ਕਈ ਵਾਰ ਕੋਈ 20-20 25-25 ਘਰ ਇਦਾਂ ਦੇ ਆ ਜਾਂਦੇ ਆ ਮੇਰੇ ਕੋਲ ਜਿਹੜੇ ਕਹਿੰਦੇ ਜੀ ਸਾਡਾ ਤਾਂ 5000 ਦਾ ਕੰਮ ਆ ਜੀ, ਤੇ ਤੁਸੀਂ ਪ੍ਰਵਾਨਗੀਆਂ ਕਿੱਥੇ ਲਓਗੇ, ਵੀ ਅਸੀਂ ਆਪ ਹੀ ਸੇਵਾ ਕਰ ਲੈਂਦੇ ਆ। ਤਾਂ ਉੱਥੇ ਸਾਡਾ ਇਹੀ ਹੁੰਦਾ ਵੀ ਜੇਕਰ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂਗਾ, ਕਿਸੇ ਆਂਢੀ ਗੁਆਂਢੀ ਨੂੰ, ਸਾਰੇ ਸਹਿਮਤ ਨੇ, ਤਾਂ ਤੁਸੀਂ ਨਗਰ ਕੌਂਸਲ ਦੀ ਪ੍ਰਵਾਨਗੀ ਲੈ ਕੇ ਜੇ ਤੁਸੀਂ ਆਪ ਕੰਮ ਕਰਨਾ ਚਾਹੁੰਦੇ ਹੋ ਤਾਂ ਕਰ ਲਓ। ਹਾਂ, ਜਿੱਥੇ ਕਿਤੇ ਆਬਜੈਕਸ਼ਨ ਆਊਗਾ ਤਾਂ ਫਿਰ ਆਬਜੈਕਸ਼ਨ ਜੇ ਆਉਂਦਾ, ਕੋਈ ਆਂਢੀ ਗੁਆਂਢੀ ਨਹੀਂ ਤਿਆਰ, ਫਿਰ ਉਹ ਤੁਸੀਂ ਨਹੀਂ ਕਰ ਸਕਦੇਗੇ। ਉਹ ਪਹਿਲਾਂ ਤੁਸੀਂ ਨਗਰ ਕੌਂਸਲ ਕੋਲ ਜਾਓਗੇ, ਪ੍ਰਵਾਨਗੀ ਲਓਗੇ, ਫਿਰ ਜਾ ਕੇ ਨਗਰ ਕੌਂਸਲ ਉਹ ਕੰਮ ਕਰੂਗੀ। ਹਾਂ, ਜਿੱਥੇ ਕੋਈ ਆਬਜੈਕਸ਼ਨ ਨਹੀਂ, ਇੱਕ ਵੀ ਕੰਪਲੇਂਟ ਹੈ ਨਹੀਂਗੀ, ਤਾਂ ਉਹ ਤਾਂ ਇੱਕ ਹਿਸਾਬ ਦਾ ਸਾਨੂੰ ਇਹ ਲੱਗੂਗਾ ਵੀ ਤੁਸੀਂ ਸਾਡਾ ਸਾਥ ਹੀ ਦਿੱਤਾ, ਵੀ ਤੁਸੀਂ ਆਪਦੀ ਕਮਾਈ ਦੇ ਵਿੱਚ ਸਾਡਾ ਹਿੱਸਾ ਪਾਇਆ ਏ। ਪਰ ਜਿੱਥੇ ਕੋਈ ਆਬਜੈਕਸ਼ਨ ਹੈ ਕਿਸੇ ਨੂੰ, ਉੱਥੇ ਫਿਰ ਨਗਰ ਕੌਂਸਲ ਕਰੋ।
ਇਕੱਲਾ ਨਹੀਂ ਕੋਈ ਕਰ ਸਕਦਾ।
ਪਹਿਲਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਮੈਂ ਆਪਦੇ ਵੱਲੋਂ ਤੇ ਸਾਰੇ ਵਾਰਡ ਵਾਸੀ ਵੱਲੋਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ, ਜਿਹੜਾ ਇਹਨਾਂ ਨੇ ਐਡੀ ਵੱਡੀ ਰਕਮ ਦਾ ਸਾਡੇ ਵਾਰਡ ਲਈ ਇਹ ਇੱਕ ਤੋਹਫਾ ਦਿੱਤਾ ਸਮਝ ਲਓ।
ਗੁਪਤਾ ਜੀ, ਲਗਾਤਾਰ ਤੁਸੀਂ ਗਲੀਆਂ ਦੇ ਨੀਂਹ ਪੱਥਰ ਰਖਾ ਰਹੇ ਹੋ ਤੇ ਐਮਐਲਏ ਸਾਹਿਬ ਰੱਖ ਰਹੇ ਹੈਗੇ ਆ। ਤੇ ਹੁਣ ਤੱਕ ਕਿੰਨਾ ਕੁ ਜਿਹੜਾ ਪ੍ਰੋਜੈਕਟ ਬਣ ਚੁੱਕੇ ਹੈਗੇ ਆ ਤੇ ਅੱਗੇ ਕੰਮ ਚੱਲ ਰਿਹਾ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਉਸ ਤੋਂ ਬਾਅਦ ਤੁਸੀਂ ਇਹ ਕਿਹਾ ਜੀ ਵੀ ਕਿੰਨੇ ਕੁ ਪ੍ਰੋਜੈਕਟ ਹੁਣ ਤੱਕ ਚੱਲ ਚੁੱਕੇ ਆ ਜੀ। ਮੈਨੂੰ ਲੱਗਦਾ ਘੱਟੋ ਘੱਟ 10 ਤੋਂ 15 ਪ੍ਰੋਜੈਕਟ ਅਸੀਂ ਜੋ ਚਾਲੂ ਹੋ ਚੁੱਕੇ ਆ ਸਾਡੇ ਜੀ, ਤੇ ਜਿਹਦੇ ਚੋਂ 7 ਤੋਂ 8 ਕੰਪਲੀਟ ਵੀ ਹੋ ਚੁੱਕੇ ਆ ਜੀ। ਤੇ ਇਸ ਕਰਕੇ ਮੈਂ ਐਮਐਲਏ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੀ ਕਿ ਇਹ ਫੰਡ ਲੈ ਕੇ ਆਉਂਦੇ ਆ ਤੇ ਅਸੀਂ ਉਹੀ ਸ਼ਹਿਰ ਚ ਲਾਈ ਜਾਂਦੇ ਆ ਜੀ।
ਗੁਪਤਾ ਜੀ, ਜਿਵੇਂ ਤੁਸੀਂ ਇਸ ਟਾਈਮ ਬੜੇ ਨੀਂਹ ਪੱਥਰ ਰੱਖੇ ਤੇ ਪ੍ਰੋਜੈਕਟਾਂ ਦੀ ਤੁਸੀਂ ਗੱਲ ਕੀਤੀ ਹੈ, ਕਾਫੀ ਕੰਪਲੀਟ ਕਰ ਦਿੱਤੇ ਹੈਗੇ।
ਜੀ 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 ਜੀ।
ਹੁਣ ਤੱਕ ਕਿੰਨੇ ਕਰੋੜ ਬਾਘੇ ਪੁਰਾਣੇ ਵਿੱਚ ਲੱਗ ਚੁੱਕੇ?
ਹੁਣ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਜੀ, ਅਸੀਂ ਲਗਭਗ 15 ਤੋਂ 20 ਕਰੋੜ ਦੇ ਪ੍ਰੋਜੈਕਟ ਅਸੀਂ ਸਮਾਪਤ ਕਰ ਚੁੱਕੇ ਹਾਂ ਜੀ।
ਹੋਰ ਕਿੰਨੀ ਆਸ ਰੱਖਦੇ ਆ ਅੱਗੇ ਜਾ ਕੇ, ਹੋਰ ਕਿੰਨੇ ਕੁ ਲਾਉਣੇ ਆ?
ਅਸੀਂ ਘੱਟੋ ਘੱਟ 15 ਤੋਂ 20 ਕਰੋੜ ਰੁਪਏ ਦੇ ਹੋਰ ਅਸੀਂ ਪ੍ਰੋਜੈਕਟ ਚਾਲੂ ਕਰਾਂਗੇ ਜੀ, ਜਿਹੜੇ ਨਾਲ ਦੀ ਨਾਲ ਲਗਾਤਾਰ ਚਾਲੂ ਰਹਿਣਗੇ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਘਾ ਪੁਰਾਣਾ ਵਿੱਚ ਵੀ ਖੁੱਲ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ।